ਸਤਿ ਸ਼੍ਰੀ ਅਕਾਲ ਜੀ। ਅੱਜ ਫਾਈਨਲੀ ਲਵਪ੍ਰੀਤ ਸਿੰਘ ਦਾ ਵਿਆਹ ਹੋ ਜਾਵੇਗਾ ਅਤੇ ਬੀਤੇ ਦਿਨ ਉਹਨਾਂ ਦੇ ਘਰ ਜਾਗੋ ਨਾਈਟ ਪਾਰਟੀ ਸੀ। ਜਾਗੋ ਨਾਈਟ ਪਾਰਟੀ ਤੇ ਘਰ ਨੂੰ ਫੁੱਲਾਂ ਅਤੇ ਲੜੀਆਂ ਦੇ ਨਾਲ ਸਜਾਇਆ ਗਿਆ। ਇਸ ਮੌਕੇ ਤੇ ਮਾਤਾ ਜੀ ਵਿਆਹ ਦੀਆਂ ਰਸਮਾਂ ਨੂੰ ਪੂਰਾ ਕਰਦੇ ਹੋਏ ਦਿਖਾਈ ਦਿੱਤੇ। ਉੱਥੇ ਹੀ ਮਾਤਾ ਜੀ ਆਪਣੇ ਪੁੱਤ ਦੇ ਵਿਆਹ ਤੇ ਬਹੁਤ ਜ਼ਿਆਦਾ ਖੁਸ਼ ਸਨ। ਧੂਮਧਾਮ ਦੇ ਨਾਲ ਜਾਗੋ ਸੈਲੀਬ੍ਰੇਟ ਕੀਤੀ ਗਈ ਅਤੇ ਉਸ ਦੇ ਉਪਰੰਤ ਲਵਪ੍ਰੀਤ ਸਿੰਘ ਆਪਣੀ ਜਾਗੋ ਪਾਰਟੀ ਤੇ ਖੂਬ ਨੱਚਿਆ, ਭੰਗੜੇ ਪਾਏ ਅਤੇ ਇੰਜੋਏ ਕੀਤਾ। ਉੱਥੇ ਹੀ ਫਾਈਨਲੀ ਅੱਜ ਇਸ ਵੀਰ ਦਾ ਵਿਆਹ ਹੋ ਜਾਵੇਗਾ। ਅਗਰ ਤੁਸੀਂ ਵਿਆਹ ਦੀਆਂ ਅਪਡੇਟਸ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਆਉਣ ਵਾਲੀ ਕੋਈ ਵੀ ਅਪਡੇਟ ਤੁਸੀਂ ਮਿਸ ਨਾ ਕਰ ਸਕੋ। ਅੱਗੇ ਆਪਾਂ ਤੁਹਾਡੇ ਨਾਲ ਇਸ ਵੀਰ ਦੀ ਜਾਗੋ ਨਾਈਟ ਪਾਰਟੀ ਦੀਆਂ ਕੁਝ ਕੁ ਵੀਡੀਓਜ਼ ਸਾਂਝੀਆਂ ਕਰਦੇ ਹਾਂ।
ਹੋਇਆ ਕੀ ਜੇ ਮਿੱਤਰਾਂ ਤੋਂ ਅੱਗੇ ਲੰਘ ਗਏ ਨੀ, ਸਾਲੇ ਲੱਗੇ ਨੀ ਤੇ ਲੰਘੇ ਲੱਤਾਂ ਤਾਣੀਆਂ ਟੁਕੜਿਆਂ ਸਾਡਿਆਂ ਤੇ ਫੜ ਕੇ।